ਐਸਟੀਐਫ ਲੁਧਿਆਣਾ ਰੇਂਜ ਨੂੰ ਉਦੋਂ ਸਫਲਤਾ ਹੱਥ ਲੱਗੀ ਜਦੋਂ ਇੰਸਪੈਕਟਰ ਹਰਬੰਸ ਦੀ ਅਗਵਾਈ ਦੇ ਵਿੱਚ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਕਾਰ ਸਵਾਰ ਦੋ ਵਿਅਕਤੀਆਂ ਨੂੰ ਇੱਕ ਕਿਲੋ ਚਾਰ ਸੌ ਪੰਜ ਗ੍ਰਾਮ ਨਸ਼ੇ ਸਮੇਤ ਬਰਾਮਦ ਕੀਤਾ। ਬਰਾਮਦ ਕੀਤੀ ਗਈ ਹੈਰੋਇਨ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਰੀਬ ਸਾਢੇ ਸੱਤ ਕਰੋੜ ਰੁਪਏ ਦੀ ਦੱਸੀ ਜਾ ਰਹੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਸਟੀਐਫ ਲੁਧਿਆਣਾ ਰੇਂਜ ਦੇ ਦਵਿੰਦਰ ਚੌਧਰੀ ਨੇ ਦੱਸਿਆ ਕਿ ਇੰਸਪੈਕਟਰ ਹਰਬੰਸ ਸਿੰਘ ਦੀ ਅਗਵਾਈ ਵਾਲੀ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਗਿੱਲ ਰੋਡ ਤੇ ਨਾਕਾਬੰਦੀ ਕਰਕੇ ਇੱਕ ਕਾਰ ਸਵਾਰ ਦੋ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਜਦੋਂ ਤਲਾਸ਼ੀ ਲਈ ਤਾਂ ਕਾਰ ਦੇ ਵਿੱਚੋਂ ਇੱਕ ਕਿਲੋ ਚਾਰ ਸੌ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਕਾਬੂ ਕੀਤੇ ਗਏ ਦੋਸ਼ੀਆਂ ਦੀ ਪਹਿਚਾਣ ਕੁਲਦੀਪ ਸਿੰਘ ਉਰਫ ਬੱਬੂ ਅਤੇ ਬੇਅੰਤ ਸਿੰਘ ਉਰਫ ਬੱਚੀ ਦੇ ਰੂਪ ਵਜੋਂ ਹੋਈ ਹੈ।
ਜੀ ਸਰ।
ਕੱਲ੍ਹ ਮਿਤੀ ਛੱਬੀ ਨੌ ਦੋ ਹਜ਼ਾਰ ਤੇਈ ਨੂੰ ਐਸਟੀਐਫ ਲੁਧਿਆਣਾ ਰੇਂਜ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਮੁਖਬਰ ਦੀ ਇਨਫੋਰਮੇਸ਼ਨ ਦੇ ਆਧਾਰ 'ਤੇ ਦੋ ਬੰਦੇ ਕੁਲਦੀਪ ਸਿੰਘ ਵਾਸੀ ਪਿੰਡ ਕੋਕਰੀ ਕਲਾਂ ਥਾਣਾ ਅਜੀਤਵਾਲ ਅਤੇ ਬੇਅੰਤ ਸਿੰਘ ਜਿਹੜਾ ਹੈ ਪਿੰਡ ਹਾਂਸ ਕਲਾਂ ਜਗਰਾਉਂ ਦੇ ਏਰੀਏ ਦਾ ਰਹਿਣ ਵਾਲਾ ਹੈ, ਇਹਨਾਂ ਦੋਨਾਂ ਨੂੰ ਆਈ ਟਵੰਟੀ ਕਾਰ ਸਮੇਤ ਗ੍ਰਿਫਤਾਰ ਕੀਤਾ ਅਤੇ ਇਹਨਾਂ ਕੋਲੋਂ ਇੱਕ ਕਿਲੋ ਚਾਰ ਸੌ ਪੰਜ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ।
ਸਰ, ਇਹਦੇ ਪਹਿਲਾਂ ਵੀ ਕੋਈ ਹੈਗੇ ਪਰਚੇ?
ਇਹਨਾਂ 'ਤੇ ਜਿਹੜਾ ਇਹ ਬੇਅੰਤ ਸਿੰਘ ਹੈ, ਇਹਦੇ 'ਤੇ ਪਹਿਲਾਂ ਦੋ ਮੁਕੱਦਮੇ ਦਰਜ ਹੈ ਐਨ ਡੀ ਪੀ ਐਸ act ਦੇ, ਅਤੇ ਇਹ ਪੁੱਛਗਿੱਛ 'ਚ ਹੁਣ ਤੱਕ ਇਹਨਾਂ ਨੇ ਦੱਸਿਆ ਵੀ ਇਹ ਪਿੱਛੇ ਮੋਗਾ ਸਾਈਡ ਤੋਂ ਹੀ ਲੈ ਕੇ ਆਉਂਦੇ। ਫਰਦਰ ਇਨਵੈਸਟੀਗੇਸ਼ਨ ਅਸੀਂ ਅੱਜ ਕਰ ਰਹੇ ਹਾਂ, ਇਹਨਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਅਤੇ ਮੋਗੇ ਤੋਂ ਇਹ ਕਿਹੜੇ ਬੰਦੇ ਤੋਂ ਲੈ ਕੇ ਆਉਂਦੇ ਆ ਉਹਨੂੰ ਵੀ ਨਾਮਜ਼ਦ ਕਰਕੇ ਉਹਦੀ ਅਰੈਸਟ ਕਰਾਂਗੇ ਅਤੇ ਇੱਥੇ ਕਿਹਨੂੰ ਸਪਲਾਈ ਕਰਦੇ ਉਹ ਸਾਰਾ ਅੱਜ ਵੈਰੀਫਾਈ ਕਰਾਂਗੇ।
ਸਰ, ਆਪ ਵੀ ਨਸ਼ੇ ਦਾ ਆਦੀ ਨੇ?
ਹਾਂ, ਬਾਕੀ ਇਹਨਾਂ ਦਾ ਡੋਪ ਟੈਸਟ ਕਰਾ ਰਹੇ ਹਾਂ, ਉਹਦੇ 'ਚ ਕਨਫਰਮ ਹੋ ਜਾਊਗਾ ਵੀ ਇਹ ਕਰਦੇ ਆ ਜਾਂ ਨਹੀਂ, ਵੈਸੇ ਮੰਨਦੇ ਆ ਕਿ ਕਰਦੇ ਆ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।